ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਆਪ ਸਭ ਦਾ ਸਾਡੇ YouTube channel Indermohan kirtan tutorial ਵਿੱਚ। ਜਿਵੇਂ ਕਿ ਆਪ ਸਭ ਜਾਣਦੇ ਹੋ ਕਿ ਜੋ ਆਪਾਂ ਪਿੱਛੇ ਇਕੱਤੀ ਰਾਗਾਂ ਦੀ ਇੱਕ ਸੀਰੀਜ਼ ਚਲਾਈ ਸੀ, ਉਹ ਵਿੱਚ ਆਪਾਂ ਰੋਕ ਦਿੱਤੀ ਸੀ ਤਾਂ ਜੋ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਹਿਲਾ ਪ੍ਰਕਾਸ਼ ਪੁਰਬ ਆ ਰਿਹਾ ਸੀਗਾ, ਉਸਦੇ ਸ਼ਬਦ ਅਪਲੋਡ ਕੀਤੇ ਸਨ। ਆਓ ਜੀ, ਅੱਜ ਆਪਾਂ ਇਕੱਤੀ ਰਾਗਾਂ ਦੀ ਸੀਰੀਜ਼ ਵਿੱਚੋਂ ਰਾਗ ਆਸਾ ਕਰਨਾ ਹੈ ਜੀ। ਤਾਲ ਇਸ ਵਿੱਚ ਤਿੰਨ ਤਾਲ ਨਹੀਂ ਰਹੇਗੀ, ਸੋਲਾਂ ਮਾਤਰਾ, ਇਸ ਦੇ ਵਿੱਚ ਦੀਪਚੰਦੀ ਰਹੇਗੀ ਜੀ ਤਾਲ। ਬਹੁਤ ਹੀ ਮਿੱਠਾ ਤੇ ਪਿਆਰਾ ਸ਼ਬਦ ਹੈ। ਥੋੜ੍ਹਾ ਜਿਹਾ ਇੱਥੇ ਤੱਕ ਇੱਥੇ ਤੱਕ ਜਾ ਸਕਦਾ ਹੈ ਸ਼ਬਦ। ਮੇਰੀ ਭੈਣਾਂ ਨੂੰ ਬੇਨਤੀ ਹੈ ਕਿ ਕਿ ਅਸੀਂ ਇੱਕ ਦਾਇਰੇ ਦੇ ਵਿੱਚ ਸੀਮਿਤ ਨਾ ਰਹੀਏ, ਕਿਉਂਕਿ ਸੰਗੀਤ ਇੱਕ ਦਾਇਰੇ ਵਿੱਚ ਸੀਮਿਤ ਰਹਿਣ ਵਾਲਾ ਵਿਸ਼ਾ ਨਹੀਂ ਹੈ ਜੀ। ਕਈ ਬੀਬੀਆਂ, ਕਈ ਮੇਰੀਆਂ ਮਾਤਾਵਾਂ, ਭੈਣਾਂ, ਉਹ ਸਿਰਫ ਇੱਥੇ ਤੋਂ ਇੱਥੇ ਤੱਕ ਹੀ ਗਾ ਸਕਦੀਆਂ, ਕਈ ਇੱਥੇ ਤੱਕ ਵੀ ਨਹੀਂ ਗਾ ਸਕਦੀਆਂ, ਉਹ ਇੱਥੋਂ ਗਾਉਂਦੀਆਂ ਨੇ ਸਿਰਫ। ਕਈ ਜਿਹੜੇ ਮੇਰੇ ਕੋਲ ਕਲਾਸਿਸ ਲੈਂਦੇ ਨੇ, ਉਹ ਕਈ ਵਾਰੀ ਮੈਨੂੰ ਕਹਿੰਦੇ ਨੇ ਕਿ ਤੁਸੀਂ ਮੈਨੂੰ ਸਿਰਫ ਇੱਥੇ ਤੱਕ ਕਰਵਾਉਣਾ, ਮੇਰੀ ਆਵਾਜ਼ ਇੱਥੇ ਤੱਕ ਜਾਂਦੀ ਹੈ। ਸਾਡੀ ਆਵਾਜ਼ ਨਹੀਂ ਜਾਂਦੀ, ਸਾਡਾ ਰਿਆਜ਼ ਕੱਚਾ ਹੁੰਦਾ। ਕਈ ਵਾਰੀ ਅਸੀਂ ਰਿਆਜ਼ ਸਹੀ ਤਰੀਕੇ ਨਾਲ ਨਹੀਂ ਕਰ ਪਾਉਂਦੇ, ਇਸ ਕਰਕੇ ਸਾਡੀ ਆਵਾਜ਼ ਸਿਰਫ ਇੱਥੇ ਜਾ ਕੇ ਸਟਕ ਹੋ ਜਾਂਦੀ ਹੈ। ਇਸ ਤੋਂ ਅੱਗੇ ਅਸੀਂ ਸ਼ਾਇਦ ਕੋਸ਼ਿਸ਼ ਨਹੀਂ ਕਰਦੇ ਜਾਂ ਜਾਂਦੀ ਨਹੀਂ। ਤਾਂ ਜੋ ਮੇਰੀ ਬੇਨਤੀ ਹੈ ਕਿ ਜੀ ਬੀਬੀਆਂ ਨੂੰ ਕਿ ਅਸੀਂ ਕੋਸ਼ਿਸ਼ ਕਰੀਏ ਕਿ ਅਸੀਂ ਇੱਥੋਂ ਰੇ ਤੱਕ, ਗਾ ਤੱਕ, ਮਾ ਤੱਕ ਆਸਾਨੀ ਨਾਲ ਸਾਡੀ ਆਵਾਜ਼ ਜਾ ਸਕੇ, ਕਿਉਂਕਿ ਕਈ ਸ਼ਬਦ ਇੱਦਾਂ ਦੇ ਹੁੰਦੇ ਨੇ ਕਿ ਉਹ ਨੀਵੇਂ ਸੁਰਾਂ 'ਤੇ ਵਧੀਆ ਨਹੀਂ ਲੱਗ ਪਾਉਂਦੇ। ਕਿਉਂਕਿ ਜੇ ਅਸੀਂ ਸੰਗੀਤ ਸਿੱਖਣ ਲੱਗੇ ਹਾਂ ਜਾਂ ਸੰਗੀਤ ਸਿੱਖ ਰਹੇ ਹਾਂ ਜਾਂ ਸੰਗੀਤ ਸਿੱਖ ਚੁੱਕੇ ਹਾਂ, ਤਾਂ ਕੋਸ਼ਿਸ਼ ਕਰੋ ਕਿ ਅਸੀਂ ਉੱਚੇ ਸੁਰਾਂ ਵਿੱਚ ਵੀ ਸਾਡਾ ਗਲਾ ਪੂਰੇ ਤਰੀਕੇ ਨਾਲ ਪਹੁੰਚ ਸਕੇ ਜੀ, ਗਾ ਸਕੀਏ ਅਸੀਂ, ਸਾਨੂੰ ਕੋਈ ਪ੍ਰੋਬਲਮ ਨਾ ਆਵੇ ਉੱਚੇ ਸੁਰਾਂ ਵਿੱਚ ਗਾਉਣ ਵਿੱਚ। ਇਸ ਦੇ ਨਾਲ ਕੀ ਹੋਵੇਗਾ ਕਿ ਕੋਈ ਸ਼ਬਦ ਉੱਚੇ ਸੁਰਾਂ ਵਾਲਾ ਹੋਵੇਗਾ, ਅਸੀਂ ਛੱਡ ਦੇਵਾਂਗੇ ਕਿ ਸਾਡੀ ਆਵਾਜ਼ ਨਹੀਂ ਜਾਂਦੀ, ਅਸੀਂ ਉਹ ਨੀਵੇਂ ਸੁਰਾਂ ਵਾਲਾ, ਉਹ ਉੱਚੇ ਸੁਰਾਂ ਵਾਲੇ ਅਸੀਂ ਸ਼ਬਦ ਕਦੇ ਗਾ ਹੀ ਨਹੀਂ ਪਾਵਾਂਗੇ। ਇਸ ਕਰਕੇ ਜੀ ਅੱਜ ਰਾਗ ਆਸਾ ਕਰਾਂਗੇ। ਇਸ ਦੇ ਵਿੱਚ ਆਪ ਜੀ ਨੂੰ ਪਤਾ ਹੈ ਕਿ ਸਾਰੇ ਹੀ ਸ਼ੁੱਧ ਲੱਗਦੇ ਹਨ ਸਵਰ।
ਇਕੱਤੀ ਰਾਗਾਂ ਵਿੱਚੋਂ ਇੱਕ ਰਾਗ ਬਿਲਾਵਲ ਤੇ ਰਾਗ ਆਸਾ ਇਹੋ ਜਿਹੇ ਰਾਗ ਹਨ ਜਿਸ ਦੇ ਵਿੱਚ ਸਾਰੇ ਹੀ ਸਾਰੇ ਸ਼ੁੱਧ ਲੱਗਦੇ ਹਨ ਸਵਰ। ਆਓ ਜੀਆਂ ਮੇਰੀਆਂ ਭੈਣਾਂ ਨੂੰ ਬੇਨਤੀ ਹੈ ਕਿ ਜੋ ਵੀ ਵੀਡੀਓ ਨੂੰ ਪਹਿਲੀ ਵਾਰੀ ਵੇਖ ਰਹੇ ਹਨ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਆ ਕਰੋ ਤਾਂ ਜੋ ਕੋਈ ਵੀ ਅਪਡੇਟ ਕੀਤੀ ਵੀਡੀਓ ਆਪ ਜੀ ਤੱਕ ਪਹਿਲਾਂ ਪਹੁੰਚ ਸਕੇ ਜੀ। ਤੇ ਜਿਹੜੇ ਚੈਨਲ ਨਾਲ ਜੁੜੇ ਹੋਏ ਹਨ, ਉਹ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਜੀ। ਕੋਸ਼ਿਸ਼ ਕਰਿਓ ਕਿ ਆਪ ਜੀ ਦੀ ਆਵਾਜ਼ ਜਿੱਥੋਂ ਅੱਜ ਮੈਂ ਸ਼ਬਦ ਸ਼ੁਰੂ ਕਰਾਂਗੀ ਤੇ ਖਤਮ ਕਰਾਂਗੀ, ਆਪ ਜੀ ਦੀ ਆਵਾਜ਼ ਉੱਥੇ ਤੱਕ ਲੱਗ ਸਕੇ। ਕੋਸ਼ਿਸ਼ ਕਰਿਓ ਵਾਰ-ਵਾਰ ਇੱਕ ਸ਼ਬਦ ਨੂੰ ਤੁਸੀਂ ਵਾਰ-ਵਾਰ ਗਾਉਣਾ ਹੈ, ਉਸਦਾ ਰਿਆਜ਼ ਵਾਰ-ਵਾਰ ਕਰੋਗੇ, ਤੁਹਾਡੀ ਆਵਾਜ਼ ਆਪਣੇ ਆਪ ਹੀ ਪਰਮਾਤਮਾ ਦੀ ਕਿਰਪਾ ਨਾਲ ਲੱਗਣ ਲੱਗ ਜਾਵੇਗੀ। ਇਸ ਦੇ ਵਿੱਚ ਤਾਲ ਦੀਪ ਚੰਦੀ ਰਹੇਗੀ ਜੀ। ਆਓ ਜੀ ਆਪਾਂ ਸ਼ੁਰੂ ਕਰਦੇ ਹਾਂ। ਆਓ ਜੀ ਆਪਾਂ ਸ਼ਬਦ ਸ਼ੁਰੂ ਕਰਦੇ ਹਾਂ ਜੀ। ਬਹੁਤ ਹੀ ਹੌਲੀ ਹੌਲੀ ਆਪ ਜੀ ਨੂੰ ਸ਼ਬਦ ਸਿਖਾਵਾਂਗੇ ਜੀ, ਧਿਆਨ ਨਾਲ ਵੇਖਿਓ।
ਸੋ ਕਿਉ ਵਿਸਰੇ ਮੇਰੀ ਮਾਈ, ਸਾਚਾ ਸਾਹਿਬ ਸਾਚੇ ਨਾਈ। ਸੋ ਕਿਉ ਵਿਸਰੇ ਮੇਰੀ ਮਾਈ, ਸਾਚਾ ਸਾਹਿਬ ਸਾਚੇ ਨਾਈ। ਸੋ ਕਿਉ ਵਿਸਰੇ ਮੇਰੀ ਮਾਈ। ਆਖਾਂ ਜੀਵਾਂ ਵਿਸਰੇ ਮਰ ਜਾਉ, ਆਖਾਂ ਜੀਵਾਂ ਵਿਸਰੇ ਮਰ ਜਾਉ, ਆਖਣ ਔਖਾ ਸਾਚਾ ਨਾਉ। ਆਖਣ ਔਖਾ ਸਾਚਾ ਨਾਉ। ਸਾਚੇ ਨਾਮ ਕੀ ਲਾਗੇ ਭੂਖ, ਸਾਚੇ ਨਾਮ ਕੀ ਲਾਗੇ ਭੂਖ, ਉਤ ਭੂਖੇ ਖਾਈ ਚੱਲੀਏ ਦੁਖੀ, ਉਤ ਭੂਖੇ ਖਾਈ ਚੱਲੀਏ ਦੁਖੀ। ਸੋ ਕਿਉ ਵਿਸਰੇ ਮੇਰੀ ਮਾਈ, ਸਾਚਾ ਸਾਹਿਬ ਸਾਚੇ ਨਾਈ। ਸੋ ਕਿਉ ਵਿਸਰੇ ਮੇਰੀ ਮਾਈ। ਸਾਚੇ ਨਾਮ ਕੀ ਤਿਲ ਵਡਿਆਈ, ਸਾਚੇ ਨਾਮ ਕੀ ਤਿਲ ਵਡਿਆਈ, ਆਖ ਥਕੀ ਕੀਮਤ ਨਹੀਂ ਪਾਈ, ਆਖ ਥਕੀ ਕੀਮਤ ਨਹੀਂ ਪਾਈ। ਸਭ ਮਿਲ ਕੇ ਆਖਣ ਪਾਏ, ਜੇ ਸਭ ਮਿਲ ਕੇ ਆਖਣ ਪਾਹੀ, ਵੱਡਾ ਨਾ ਹੋਵੇ ਘਾਟ ਨਾ ਜਾਏ, ਵੱਡਾ ਨਾ ਹੋਵੇ ਘਾਟ ਨਾ ਜਾਏ। ਵਿਸਰੇ ਮੇਰੀ ਮਾਈ, ਸਾਚਾ ਸਾਹਿਬ ਸਾਚੇ ਨਾਈ। ਸੋ ਕਿਉ ਵਿਸਰੇ ਮੇਰੀ ਮਾਈ। ਨਾ ਉਹ ਮਰੇ ਨਾ ਹੋਵੇ ਸੋਗੇ, ਨਾ ਉਹ ਮਰੇ ਨਾ ਹੋਵੇ ਸੋਗੇ, ਦੇਂਦਾ ਰਹੇ ਨਾ ਚੁਕੇ ਭੋਗੇ। ਸੋ ਕਿਉ ਵਿਸਰੇ ਮੇਰੀ ਮਾਏ, ਸਾਚਾ ਸਾਹਿਬ ਸਚ ਨਾਏ। ਸੋ ਕਿਉ ਵਿਸਰੇ ਮੇਰੀ ਮਾਏ। ਗੁਣ ਇਹੋ ਹੋਰ ਨਾਹੀ ਕੋਈ, ਗੁਣ ਇਹੋ ਹੋਰ ਨਾਹੀ ਕੋਈ, ਨਾ ਕੋ ਹੋਆ ਨਾ ਕੋ ਹੋਏ, ਨਾ ਕੋ ਹੋਆ ਨਾ ਕੋ ਹੋਏ। ਜੇ ਵੱਡ ਆਪੇ ਤੇ ਵੱਡ ਤੇਰੀ ਦਾਤ, ਜੇ ਵੱਡ ਆਪੇ ਤੇ ਵੱਡ ਤੇਰੀ ਦਾਤ, ਜਿਨ ਦਿਨ ਕਰਕੇ ਕੀਤੀ ਰਾਤ, ਜਿਨ ਦਿਨ ਕਰਕੇ ਕੀਤੀ ਰਾਤ, ਖਸਮ ਵਿਸਾਰੇ ਤੇ ਕਮ ਜਾਤੇ, ਖਸਮ ਵਿਸਾਰੇ ਤੇ ਕਮ ਜਾਤੇ, ਨਾਨਕ ਨਾਵੈ ਬਾਝ ਸਨਾਤੇ, ਨਾਨਕ ਨਾਵੈ ਬਾਝ ਸਨਾਤੇ। ਸੋ ਕਿਉ ਵਿਸਰੇ ਮੇਰੀ ਮਾਏ, ਸਾਚਾ ਸਾਹਿਬ ਸਚ ਨਾਏ। ਸੋ ਕਿਉ ਵਿਸਰੇ ਮੇਰੀ ਮਾਏ, ਸਾਚਾ ਸਾਹਿਬ ਸਚ ਨਾਏ। ਸੋ ਕਿਉ ਵਿਸਰੇ ਮੇਰੀ ਮਾਏ, ਸਾਚਾ ਸਾਹਿਬ ਸਚ ਨਾਏ, ਸਾਚਾ ਸਾਹਿਬ ਸਚ ਨਾਏ।
ਸਾਚਾ ਸਾਹਿਬ ਸਾਚੈ ਨਾਇ, ਸੋ ਕਿਉ ਵਿਸਰੇ ਮੇਰੀ ਮਾਏ।
ਹਾਂਜੀ, ਆਪ ਜੀ ਨੇ ਇੱਦਾਂ ਕੰਪਲੀਟ ਕਰ ਲੈਣਾ ਹੈ ਜੀ ਸ਼ਬਦ। ਇਹ ਫਾਸਟ ਜਾਂ ਇਸ ਤਰੀਕੇ ਨਾਲ ਇਸ ਕਰਕੇ ਵੱਜੇਗਾ ਕਿਉਂਕਿ ਅਸੀਂ ਪ੍ਰੈਕਟਿਸ ਬਹੁਤ ਕਰਦੇ ਹਾਂ। ਜਦੋਂ ਅਸੀਂ ਕਿਸੇ ਵੀ ਸ਼ਬਦ ਦੀ ਤੁਸੀਂ ਪ੍ਰੈਕਟਿਸ ਕਰੋਗੇ, ਵਾਰ-ਵਾਰ ਕਰੋਗੇ, ਵਾਰ-ਵਾਰ ਕਰੋਗੇ, ਉਹ ਆਟੋਮੈਟਿਕ ਤੁਹਾਡੇ ਉਂਗਲਾਂ 'ਚ ਬੈਠ ਜਾਵੇਗੀ ਇਹਦੀ ਸੁਰਾਂ ਅਤੇ ਤੁਹਾਡਾ ਹੱਥ ਵੀ ਇੱਦਾਂ ਹੀ ਚੱਲਣ ਲੱਗ ਜਾਏਗਾ ਜੀ। ਇਹਦੀ ਨੋਟੇਸ਼ਨ ਆਪ ਜੀ ਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗੀ ਜੀ। ਆਓ ਜੀ ਆਪਾਂ ਸ਼ੁਰੂ ਕਰਦੇ ਹਾਂ।
ਸੋ ਕਿਉ ਵਿਸੇ, ਸੋ ਕਿਉ ਵਿਸਰੇ, ਸੋ ਕਿਉ ਵਿਸਰੇ।
ਰੇ ਤੋਂ ਸ਼ੁਰੂ ਕਰਨਾ ਹੈ।
ਸੋ ਕਿਉ ਵਿਸਰੇ, ਸੋ ਕਿਉ ਵਿਸਰੇ ਮੇਰੀ, ਸੋ ਕਿਉ ਵਿਸਰੇ।
ਰੈ ਨੂੰ ਆਪਾਂ ਨੇ ਚਾਰ ਤੇ ਘੁਮਾਉਣਾ ਹੈ।
ਰੇ ਮੇਰੀ ਮਾਂ ਮੇਰੀ ਮਾਂ ਸਾਚਾ ਸਾਹਿਬ, ਸਾਚਾ ਸਾਹਿਬ, ਸਾਚੈ ਸਾਚੈ ਨਾਇ, ਸਾਚਾ ਸਾਹਿਬ ਸਾਚੈ ਨਾਇ, ਸੋ ਕਿਉ ਵਿਸਰੇ ਮੇਰੀ ਮਾਏ।
ਇਹ ਸੀਗਾ ਜੀ ਸਥਾਈ ਆਪ ਜੀ ਦੀ। ਆਓ ਜੀ ਆਪਾਂ ਅੰਤਰੇ ਵੇਖਦੇ ਹਾਂ।
ਆਖਾਂ ਜੀਵਾ ਵਿਸਰੇ ਮਰੇ ਜਾਉ, ਆਖਾਂ ਜੀਵਾ ਵਿਸਰੇ ਮਰ ਜਾਉ।
ਤੁਸੀਂ ਫਾਸਟ ਕਰਨਾ ਹੈ, ਤੁਸੀਂ ਫਾਸਟ ਕਰ ਸਕਦੇ ਹੋ, ਜੇ ਸਲੋ ਕਰਨਾ ਹੈ ਤੁਸੀਂ ਤਾਂ ਇੱਦਾਂ ਵੀ ਕਰ ਸਕਦੇ ਹੋ। ਦੇਖੋ,
ਆਖਾਂ ਜੀਵਾ ਵਿਸਰੇ ਮਰ ਜਾ ਜਾਉ।
ਤੁਸੀਂ ਇੱਕ ਤਰੀਕੇ ਨਾਲ ਇਹ ਕਰ ਸਕਦੇ ਹੋ, ਇੱਕ ਹੋਰ ਤਰੀਕਾ ਦੇਖ ਲਓ।
ਆਖਾਂ ਜੀਵਾ ਵਿਸਰੇ ਮਰ ਜਾਉ ਜਾਉ। ਆਖਣੀ ਔਖਾ, ਆਖਣੀ ਔਖਾ, ਸਾਚਾ ਨਾਉ। ਆਖਣੀ ਔਖਾ, ਸਾਚਾ ਨਾਉ। ਕਿਉ ਵਿਸਰੇ ਮੇਰੀ ਮਾਏ, ਸਾਚਾ ਸਾਹਿਬ ਸਾਚੇ ਨਾਈ। ਓ ਕਿਉ ਵਿਸਰੇ ਮੇਰੀ ਮਾਏ।
ਹਾਂਜੀ, ਆਪ ਜੀ ਨੇ ਇੱਦਾਂ ਇਹ ਕੰਪਲੀਟ ਕਰ ਲੈਣਾ ਹੈ। ਬਾਕੀ ਆਪ ਜੀ ਨੂੰ ਸਟਾਰਟਿੰਗ 'ਚ ਮਤਲਬ ਕੁਛ ਵੀ ਆਪਾਂ ਚੀਜ਼, ਕੋਈ ਵੀ ਚੀਜ਼ ਆਪਾਂ ਜਦੋਂ ਔਖੀ ਕਰਦੇ ਹਾਂ ਤਾਂ ਸ਼ੁਰੂ ਸ਼ੁਰੂ 'ਚ ਆਪਾਂ ਨੂੰ ਬਹੁਤ ਹੀ ਔਖਾ ਲੱਗਦਾ ਹੈ। ਸਵਰਾਂ ਨੂੰ ਘੁਮਾਉਣਾ, ਕਿੱਦਾਂ ਘੁਮਾਉਣਾ ਹੈ, ਕਿੱਦਾਂ ਬਿਲਕੁਲ ਤਾਲ ਦੇ ਵਿੱਚ ਲੈ ਕੇ ਆਉਣਾ ਹੈ, ਸ਼ੁਰੂ ਸ਼ੁਰੂ 'ਚ ਔਖਾ ਲੱਗਦਾ ਹੈ। ਪਰ ਜਦੋਂ ਅਸੀਂ ਵਾਰ-ਵਾਰ ਕਿਸੇ ਵੀ ਸ਼ਬਦ ਦਾ ਰਿਆਜ਼ ਕਰਦੇ ਹਾਂ ਤਾਂ ਉਹੀ ਸੌਖਾ ਹੋ ਜਾਂਦਾ ਹੈ। ਸਾਨੂੰ ਇਕੱਲੇ ਸੌਖੇ ਸ਼ਬਦ ਹੀ ਕਰਨੇ, ਆਪਾਂ ਨੇ ਔਖੇ ਵੀ ਕਰਨੇ ਹਨ। ਇਹ ਰੀਤ ਬਹੁਤ ਹੀ ਪੁਰਾਣੀ ਹੈ ਅਤੇ ਆਪ ਜੀ ਨੂੰ ਰਹਿਰਾਸ ਸਾਹਿਬ ਜੀ ਵਿੱਚੋਂ ਬਾਣੀ ਹੈ ਆਸਾ ਮਹੱਲਾ ਪਹਿਲਾ, ਆਖਾਂ ਜੀਵਾਂ ਵਿਸਰੈ ਮਰ ਜਾਉ। ਆਪ ਸਭ ਨੂੰ ਇਹ ਸ਼ਬਦ ਯਾਦ ਵੀ ਹੋਵੇਗਾ ਕਿਉਂਕਿ ਰੋਜ਼ਾਨਾ ਆਪਾਂ ਬਾਣੀ ਪੜ੍ਹਦੇ ਹਾਂ ਜੀ। ਇਸ ਕਰਕੇ ਆਪ ਜੀ ਨੂੰ ਵੀਡੀਓ ਪਸੰਦ ਆਈ ਹੋਵੇ ਜੀ, ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ ਦੋਸਤਾਂ ਮਿੱਤਰਾਂ ਵੀ, ਤਾਂ ਜੋ ਹਰੇਕ ਹੀ ਕੀਰਤਨ ਦਾ ਲਾਹਾ ਲੈ ਸਕੇ। ਕਮੈਂਟਾਂ ਰਾਹੀਂ ਆਪਣੇ ਸੁਝਾਅ ਜ਼ਰੂਰ ਦੱਸਿਓ ਜੀ।
ਜੇ, ਕਿਉਂਕਿ ਰਾਗ ਆਸਾ ਦੇ ਵਿੱਚ ਬਹੁਤ ਹੀ ਸੌਖੀ ਧੁਨ ਵਿੱਚ ਵੀ ਮੈਂ ਸ਼ਬਦ ਅਪਲੋਡ ਕੀਤਾ ਹੋਇਆ ਹੈ ਜੀ। ਰਾਗ ਆਸਾ ਦੇ ਵਿੱਚ ਮੈਂ ਦੋ ਸ਼ਬਦ ਅਪਲੋਡ ਕੀਤੇ ਹਨ। ਇੱਕ ਟੋਨ ਦੇ ਵਿੱਚ ਪੰਜ ਸ਼ਬਦ ਇਕੱਠੇ ਨੇ ਉਸੇ ਟੋਨ ਦੇ ਵਿੱਚ। ਜੇ ਤੁਹਾਨੂੰ ਇਹ ਔਖੀ ਲੱਗਦੀ ਹੈ ਤਾਂ ਤੁਸੀਂ ਉਹ ਵੀ ਕਰ ਸਕਦੇ ਹੋ। ਪਲੇਲਿਸਟਾਂ ਬਣੀਆਂ ਹੋਈਆਂ ਹਨ, ਡਿਸਕ੍ਰਿਪਸ਼ਨ ਵਿੱਚ ਜਾ ਕੇ ਤੁਸੀਂ ਰਾਗ ਆਸਾ ਚੈੱਕ ਕਰ ਸਕਦੇ ਹੋ ਜੀ। ਕਮੈਂਟਾਂ ਰਾਹੀਂ ਆਪਣੇ ਸੁਝਾਅ ਜ਼ਰੂਰ ਦੱਸਿਓ ਜੀ ਆਪ ਜੀ ਨੂੰ ਵੀਡੀਓ ਕਿੱਦਾਂ ਦੀ ਲੱਗੀ। ਬਾਕੀ ਕਿਸੇ ਨੇ ਵੀ ਆਨਲਾਈਨ ਕਲਾਸਿਸ ਜੁਆਇਨ ਕਰਨੀਆਂ ਹੋਣ ਤਾਂ ਥੰਬਨੇਲ ਵਿੱਚ ਮੇਰਾ ਨੰਬਰ ਦਿੱਤਾ ਹੋਇਆ ਜੀ, ਆਪ ਜੀ ਕਦੇ ਵੀ ਸੰਪਰਕ ਕਰ ਸਕਦੇ ਹੋ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਬਹੁਤ ਜਲਦ ਮਿਲਦੇ ਹਾਂ ਆਪ ਜੀ ਨੂੰ ਅਗਲੇ ਲੈਸਨ ਵਿੱਚ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।